ਮਾਮਲਾ ਇਹ ਹੈ ਜੀ ਕੱਲ ਬਾ ਦੁਪਹਿਰ AIG ਕੌਂਟਰ ਇੰਟੈਲੀਜੈਂਸ ਅੰਬਰਸਰ ਸਾਹਿਬ ਨੂੰ ਇੱਕ ਸਿਗਰੇਟ ਇਨਫਰਮੇਸ਼ਨ ਮਿਲੀ ਕਿ ਕੋਈ ਦੋ ਵਿਅਕਤੀ ਆਪਣੇ ਬਾਰਡਰ ਤੋਂ ਹਰੋਂਦੀ ਇੱਕ ਖੇਵ ਹਾਸਲ ਕਰਕੇ ਤੇ ਅੱਗੇ ਅੰਮ੍ਰਿਤਸਰ ਨੂੰ ਜਾ ਰਹੇ ਆ ਡੇਰਾ ਬਾਬਾ ਨਾਨਕ ਤੋਂ ਬਾਇਆ ਫਤਿਹਗੜ ਚੂੜੀਆਂ ਤੇ ਉਸ ਇਨਫਰਮੇਸ਼ਨ ਦੇ ਬਿਹਾਵ ਤੇ AIG ਦੇ ਅਨਸਾਰ ਇਹ ਕੰਟਰ ਟੈਰਰਿਸਟ ਦੀ ਟੀਮ ਇੱਕ ਮੇਰੀ ਅਗਵਾਈ ਦੇ ਵਿੱਚ ਉੱਥੇ ਭੇਜੀ ਗਈ ਹੈ ਜਦੋਂ ਉੱਥੇ ਆਪਣੇ ਫਟੇਗੜ ਚੂੜੀ ਅੰਦਰ ਬਾਬਾ ਨਾਨਕ ਰੋਡ ਤੇ ਨਾਕਾ ਲਾਇਆ ਤੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਇੱਕ ਦਾ ਨਾਮ ਗੁਰਸਾਖ ਸਿੰਘ ਹੈ ਇੱਕ ਦਾ ਨਾਮ 사ਜਨ ਸਿੰਘ ਹੈ 사ਜਨ ਸਿੰਘ ਪਗਨਾ ਪਿੰਡ ਦਾ ਰਹਿਣ ਵਾਲਾ ਤੇ ਗੁਰਸਾਖ ਸਿੰਘ ਝੰਝੋਟੀ ਪਿੰਡ ਦਾ ਰਹਿਣ ਵਾਲਾ ਇਹਨਾਂ ਦੇ ਕਬਜ਼ੇ ਵਿੱਚੋਂ 16 ਜਿਹੜੇ 30 ਬੋਰ ਦੇ ਰੌਂਦ 30 ਬੋਰ ਪਿਸਟਲ ਦੇ ਰੌਂਦ 16 ਉਹ ਬਰਾਮਦ ਕੀਤੇ ਤੇ 7.5 ਕਿਲੋ ਹੈਰਨ ਜਿਹੜੀ ਆ ਉਹ ਰਿਕਵਰ ਕੀਤੀ ਗਈ ਇਹ ਤਾਂ ਪਹਿਲਾਂ ਵੀ ਮਾਮਲੇ ਕੁਝ ਹੈਗੇ ਨਹੀਂ ਪਹਿਲਾਂ ਨਹੀਂ ਜੀ ਇਹ ਪਹਿਲਾ ਹੀ ਮਾਮਲਾ ਹੈ ਇਹਨਾਂ ਦੋਨਾਂ ਦੇ ਪਹਿਲਾਂ ਕੋਈ ਨਹੀਂ ਹੈ ਕਿਸੇ ਗਰੁੱਪ ਨਾਲ ਕੰਮ ਕਰਦੇ ਪਏ ਜੀ ਕਿੰਨੀ ਉਮਰ ਇਹਨਾਂ ਦੀ ਗਰੁੱਪ ਹੁੰਦਾ ਕੋਈ ਇਹਨਾਂ ਦੇ 25 ਤੋਂ 26 ਸਾਲ ਦੀ ਉਮਰ ਹੈ ਦੋਵਾਂ ਦੀ ਤੇ ਗਰੁੱਪ ਜਿਹੜੇ ਬੈਕਵਰਡ ਫਾਰਵਰਡ ਲਿੰਕ ਜਿਹੜੇ ਆ ਉਹਨਾਂ ਦੇ ਆਪਾਂ ਰੀਮਾਡਲ ਕਰਨ ਤੋਂ ਬਾਅਦ ਕੁਛ ਜਿਹੜੀ ਉਹ ਕਰਕੇ ਤੇ ਫਿਰ ਆਪ ਜੀ ਨੂੰ ਦੱਸਿਆ ਜਾਊਗਾ